ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਬਹੁਤ-ਬਹੁਤ ਸਵਾਗਤ ਹੈ ਤੁਹਾਡਾ ਸਾਰਿਆਂ ਦਾ ਅੱਜ ਦੇ ਇਸ ਖਾਸ ਸ਼ੋਅ bollywood ਅਖਬਾਰ ਦੇ ਵਿੱਚ, ਤੇ ਮੈਂ ਸ਼ਵੇਤਾ ਰਾਣਾ ਤੁਹਾਡੇ ਲਈ ਲੈ ਕੇ ਹਾਜ਼ਰ ਹਾਂ ਪੰਜਾਬੀ ਇੰਡਸਟਰੀ ਤੋਂ ਜੁੜੀਆਂ ਕੁਝ ਖਾਸ ਅਤੇ ਲੇਟੈਸਟ ਅਪਡੇਟਸ। ਤਾਂ ਦੇਰ ਨਾ ਕਰਦੇ ਹੋਏ ਸ਼ੁਰੂਆਤ ਕਰ ਲੈਂਦੇ ਹਾਂ ਅੱਜ ਦੇ ਇਸ ਖਾਸ ਸ਼ੋਅ ਦੀ। ਸਭ ਤੋਂ ਪਹਿਲਾਂ ਗੱਲ ਕਰਾਂਗੇ ਪੰਜਾਬੀ ਗਾਇਕ ਸਿੰਘਾ ਦੀ। ਪੰਜਾਬੀ ਗਾਇਕ ਸਿੰਘਾ ਬਹੁਤ ਜਲਦ ਆਪਣੀ ਨਵੀਂ ਫਿਲਮ ਪੰਜਾਬੀ ਆਗੇ ਹੋਏ ਰਿਲੀਜ਼ ਕਰਨ ਵਾਲੇ ਨੇ ਤੇ ਇਸ ਦੀ ਰਿਲੀਜ਼ਿੰਗ ਡੇਟ ਹੋਵੇਗੀ 5 ਸਤੰਬਰ। 5 ਸਤੰਬਰ ਨੂੰ ਸਿੰਘਾ ਦੀ ਇਹ ਫਿਲਮ ਜਿਹੜੀ ਹੈ ਰਿਲੀਜ਼ ਹੋ ਜਾਵੇਗੀ। ਹਾਲਾਂਕਿ ਰਿਲੀਜ਼ਿੰਗ ਤੋਂ ਪਹਿਲਾਂ ਸਿੰਘਾ ਦੇ ਵੱਲੋਂ ਲਗਾਤਾਰ ਪ੍ਰਮੋਸ਼ਨਸ ਕੀਤੀਆਂ ਜਾ ਰਹੀਆਂ ਨੇ ਤੇ ਇਸੇ ਦੇ ਵਿਚਕਾਰ ਸਿੰਘਾ ਪ੍ਰਮੋਸ਼ਨ ਕਰਨ ਦੇ ਲਈ ਖਾਸ ਤੌਰ ਤੇ ਪਹੁੰਚੇ, ਜਿਸ ਦੇ ਵਿੱਚ ਇਕੱਠ ਸਿੰਘਾ ਨੂੰ ਵੇਖ ਕੇ ਕੁਝ ਇਸ ਤਰ੍ਹਾਂ ਦੇ ਨਾਲ ਕਹਿ ਸਕਦੇ ਹਾਂ ਕਿ ਜਿਹੜਾ ਸਿੰਘਾ ਲਈ ਫੋਟੋਜ਼ ਖਿਚਵਾਉਣ ਦੇ ਲਈ ਜਾਂ ਉਹਨਾਂ ਦੇ ਨਾਲ ਤਸਵੀਰਾਂ ਖਿਚਵਾਉਣ ਵਾਲੇ ਉਹਨਾਂ ਦੇ ਫੈਨਸ ਇੰਨਾ ਜ਼ਿਆਦਾ ਇਕੱਠੇ ਹੋ ਜਾਂਦੇ ਨੇ ਕਿ ਸਿੰਘਾ ਦਾ ਉਸ ਰਸ਼ ਦੇ ਵਿੱਚੋਂ, ਉਸ ਕਰਾਊਡ ਦੇ ਵਿੱਚੋਂ ਨਿਕਲਣਾ ਔਖਾ ਹੋ ਜਾਂਦਾ ਹੈ। ਹਾਲਾਂਕਿ ਤਸਵੀਰਾਂ ਜੋ ਹੈ ਸਾਹਮਣੇ ਆਈਆਂ ਨੇ, ਜਿਸ ਦੇ ਵਿੱਚ ਸਿੰਘਾ ਆਪਣੇ ਫੈਨਸ ਦੇ ਨਾਲ ਤਸਵੀਰਾਂ ਖਿਚਵਾਉਂਦੇ ਹੋਏ ਨਜ਼ਰ ਆ ਰਹੇ ਨੇ ਤੇ ਇਸੇ ਦੇ ਵਿਚਕਾਰ ਉਹਨਾਂ ਨੇ ਲਾਈਵ ਸ਼ੋਅ ਖਾਸ ਤੌਰ ਤੇ ਖਾਸ ਮੌਕੇ ਦੇ ਉੱਤੇ ਕੀਤੇ ਸੀ ਤੇ ਇਸ ਹੀ ਮੌਕੇ ਦੇ ਉੱਤੇ ਉਹਨਾਂ ਨੇ ਆਪਣੀ ਅਪਕਮਿੰਗ ਪੰਜਾਬੀ ਫਿਲਮ, ਜੋ ਕਿ 5 ਸਤੰਬਰ ਨੂੰ ਰਿਲੀਜ਼ ਹੋਣ ਵਾਲੀ ਹੈ, ਪੰਜਾਬੀ ਆਗੇ ਹੋਏ, ਉਸ ਦੀ ਪ੍ਰਮੋਸ਼ਨ ਕੀਤੀ ਹੈ ਤੇ ਨਾਲ ਹੀ ਆਪਣੇ ਗੀਤਾਂ ਦੇ ਨਾਲ, ਆਪਣੇ ਸੁਪਰ ਹਿੱਟ ਸੌਂਗਸ ਦੇ ਨਾਲ ਹਰ ਕਿਸੇ ਨੂੰ ਆਪਣਾ ਦੀਵਾਨਾ ਬਣਾਇਆ ਹੈ।
ਵੀਰੇ, ਇੱਕ ਫੋਟੋ ਇੱਕ ਨਾਲ ਇਧਰ ਆ ਵੀਰੇ, ਸਾਈਡ
ਸਿੰਘੇ ਵੀਰੇ, ਪਲੀਜ਼।
ਭਾਜੀ ਭਈਆ ਚਲੇਗੇ। ਆ ਜਾ, ਆ ਜਾ, ਆ ਜਾ, ਉਹ ਆ ਜਾ ਯਾਰ, ਆ ਜਾ ਵੀਰੇ, ਇੱਕ ਫੋਟੋ, ਇੱਕ ਫੋਟੋ ਵੀਰੇ। ਇੱਕ ਸਾਈਡ ਹੋ ਜਾ, ਇੱਕ ਸਾਈਡ। ਵੀਰੇ, ਬਰੀ ਬਰੀ, ਫੋਨ ਤੋਂ ਫੋਨ ਤੋਂ।
ਤੇ ਉੱਥੇ ਹੀ Diljit ਦੋਸਾਂਝ ਦੇ ਵੱਲੋਂ ਇੱਕ ਨਵਾਂ ਵਲੌਗ ਆਪਣਾ ਸਾਰਿਆਂ ਦੇ ਨਾਲ ਸਾਂਝਾ ਕੀਤਾ ਗਿਆ। ਹਾਲਾਂਕਿ ਇਹ ਮਿਨੀ ਵਲੌਗ ਹੈ। ਇਸ ਮਿਨੀ ਵਲੌਗ ਦੇ ਵਿੱਚ Diljit ਦੋਸਾਂਝ ਨਿਊਯਾਰਕ ਪਹੁੰਚੇ ਹੋਏ ਨੇ। ਨਿਊਯਾਰਕ ਦੇ ਵਿੱਚ ਐਮਪਾਇਰ ਸਟੇਟ ਬਿਲਡਿੰਗ ਦੇ ਅੱਗੇ Diljit ਦੋਸਾਂਝ ਦੇ ਵੱਲੋਂ ਆਪੋ ਆਪਣੇ ਤਰੀਕੇ ਦੇ ਨਾਲ ਪਰਫਾਰਮ ਕੀਤਾ ਜਾ ਰਿਹਾ ਹੈ, ਤਸਵੀਰਾਂ ਖਿਚਵਾਈਆਂ ਜਾ ਰਹੀਆਂ ਨੇ, ਵੀਡੀਓਜ਼ ਬਣਵਾਈਆਂ ਜਾ ਰਹੀਆਂ ਨੇ। ਸੋ ਵਲੌਗਿੰਗ ਦੇ ਵਿੱਚ Diljit ਦੋਸਾਂਝ ਨੇ ਖਾਸ ਤੌਰ ਤੇ ਐਮਪਾਇਰ ਸਟੇਟ ਬਿਲਡਿੰਗ ਦਾ ਜ਼ਿਕਰ ਕੀਤਾ। ਉਹਨਾਂ ਨੇ ਕਿਹਾ ਕਿ ਉਹ ਇਸ ਅੱਗੇ ਪਹੁੰਚ ਗਏ ਨੇ, ਨਿਊਯਾਰਕ ਦੇ ਵਿੱਚ ਖਾਸ ਤੌਰ ਤੇ ਪਹੁੰਚੇ ਹੋਏ ਨੇ ਤੇ ਇੱਕ ਖੂਬਸੂਰਤ ਲੋਕੇਸ਼ਨ ਦੇ ਵਿੱਚ Diljit ਦੋਸਾਂਝ ਜਦੋਂ ਆਪਣੀਆਂ ਤਸਵੀਰਾਂ ਖਿਚਾਉਂਦੇ ਨੇ ਤੇ ਇਸ ਦੇ ਨਾਲ ਆਪਣੀ ਵਲੌਗਿੰਗ ਦੇ ਵਿੱਚ ਉਹ ਇਹ ਵੀ ਸਾਰਿਆਂ ਨੂੰ ਦੱਸ ਦਿੰਦੇ ਨੇ ਕਿ ਔਰਾ ਜੋ ਐਲਬਮ ਉਹਨਾਂ ਦੀ ਬਹੁਤ ਜਲਦ ਰਿਲੀਜ਼ ਹੋਣ ਵਾਲੀ ਹੈ, ਇਸ ਐਲਬਮ ਦੇ ਇੱਕ ਗੀਤ ਦੇ ਵਿੱਚ Diljit ਦੋਸਾਂਝ ਦਾ ਇਹ ਸ਼ਾਟ ਵੀ ਆਵੇਗਾ। ਹਾਲਾਂਕਿ ਮਿਊਜ਼ਿਕ ਵੀਡੀਓ ਉਹਨਾਂ ਨੇ ਖਾਸ ਤੌਰ ਤੇ ਔਰਾ ਦੀ ਇਸ ਜਗ੍ਹਾ ਤੇ ਸ਼ੂਟ ਕੀਤੀ ਹੈ। ਸੋ ਕੁਝ ਕਲਿੱਪਸ ਜਿਹੜੇ ਨੇ Diljit ਦੋਸਾਂਝ ਦੇ ਇਸ ਵਿਊ ਦੇ ਸਾਹਮਣੇ ਆਉਣ ਵਾਲੇ ਨੇ, ਜੋ ਖਾਸ ਤੌਰ ਤੇ Diljit ਦੋਸਾਂਝ ਦੇ ਵੱਲੋਂ ਸਾਰਿਆਂ ਦੇ ਨਾਲ ਸਾਂਝੇ ਕੀਤੇ ਗਏ ਨੇ। ਸੋ ਇੱਕ ਨਵਾਂ ਵਲੌਗ ਜਿਹੜਾ ਹੈ Diljit ਦੋਸਾਂਝ ਦੇ ਵੱਲੋਂ ਜੋ ਸਾਂਝਾ ਕੀਤਾ ਗਿਆ ਹੈ, ਆਓ ਅਸੀਂ ਵੀ ਵੇਖ ਲੈਂਦੇ ਹਾਂ।
ਫੋਟੋ ਖਿੱਚਣੀ ਦੋਸਾਂਝ ਵਾਲਿਆ ਤੇਰੀ ਅੰਪਾਇਰ ਸਟੇਟ ਬਿਲਡਿੰਗ ਮੂਹਰੇ। ਲਓ ਜੀ, ਦੇ ਇਨਵਾਈਟਡ ਅਸ, ਕਹਿੰਦੇ Diljit ਜੀ ਅਗਰ ਆਪ ਆਏ हैं ਨਿਊਯਾਰਕ तो आकर देख तो जाओ हमारी ਬਿਲਡਿੰਗ। ਲਓ ਜੀ, ਪਹਿਲਾਂ ਉਹਨਾਂ ਨੇ ਇਹ ਡਿਜ਼ਾਈਨ ਬਣਾਇਆ ਸੀ, ਫੇਰ ਇਹਨਾਂ ਨੇ ਆਹ ਡਿਜ਼ਾਈਨ ਬਣਾ ਕੇ ਤੇ ਉੱਤੇ ਲਾਤਾ ਟਰਾਂਸਫਾਰਮਰ, ਕਹਿੰਦੇ ਸੀ ਉੱਚਾ ਹੀ ਰੱਖਣਾ ਕੰਮ। ਤੇ ਆਹ ਵੀਰ ਜੀ ਸਨ ਜਿਨ੍ਹਾਂ ਨੇ ਇਹ ਡਿਜ਼ਾਈਨ ਬਣਾਇਆ। ਇੱਕ ਸਾਲ ਦੇ ਅੰਦਰ ਬਿਲਡਿੰਗ ਬਣਾ ਕੇ ਆਓ ਮਾਰੀ। ਮੇਰੇ ਵਰਗਾ ਕਈ ਵਾਰੀ ਘਰ ਦੀ ਰਸੋਈ ਬਣਾਉਣ ਨੂੰ ਹੀ ਸਾਲ ਲਾ ਦਿੰਦਾ। ਆਹ ਕੰਮ ਦੇਖ ਲਓ ਇਹਨਾਂ ਦੇ। ਇੱਥੇ ਕਿੰਗ ਕੌਂਗ ਆਇਆ ਸੀ, ਮੈਂ ਕਿਹਾ ਕੌਂਗ ਦਾ ਤਾਂ ਪਤਾ ਨਹੀਂ, ਅੱਜ ਦਸੌਂਝ ਆਇਆ। ਵਰਕਰ ਵੀਰਾਂ ਦਾ ਬਹੁਤ ਬਹੁਤ ਧੰਨਵਾਦ। ਹੁਣ ਗਾਹਾਂ ਨੂੰ ਰੋਬੋਟ ਆ ਜਾਣੇ, ਪਤਾ ਨਹੀਂ ਕੀ ਬਣਨਾ ਦੁਨੀਆ ਤੇ, ਪਰ ਖੈਰ ਇਹਨਾਂ ਨੇ ਬਿਲਡਿੰਗ ਬਹੁਤ ਸੋਹਣੀ ਬਣਾਈ। दोसांझ जी फोटो तो करवाइए ना, हमारी बिल्डिंग की थोड़ी प्रमोशन तो हो जाए। और ये फिर से हो रही है और मैं बहुत खुश हूँ। ਆ ਹੈਰੀ ਪੋਟਰ ਟਾਈਪ ਬੱਚਾ ਕਹਿੰਦਾ ਬਾਹਰ ਨਿਕਲ ਕੇ ਛਾਲ ਨਾ ਮਾਰ ਦਿਓ, ਸੁਪਰ ਸਿੰਘ ਨਾ ਬਣ ਜਿਓ। ਮੈਂ ਕਿਹਾ ਹਟ ਜਾ ਮੇਰਾ ਪੁੱਤ, ਲੱਗ ਗਈ ਸਮਝ ਮੈਨੂੰ। ਆ ਪੰਜਾਬੀ ਆ ਗਏ ਓਏ, ਹੈ ਕਿ ਨਹੀਂ ਨਜ਼ਾਰਾ ਨਿਊਯਾਰਕ ਦਾ? ਮੈਂ ਕਿਹਾ ਰੱਬ ਦੀ ਧੁਨੀ ਤੱਕ ਪਹੁੰਚ ਗਏ ਆ। ਇੱਥੇ ਆ ਕੇ ਹੁਣ ਜੇ ਗਾਣਾ ਨਾ ਗਾਇਆ ਫੇਰ ਕੀ ਫਾਇਦਾ? ਮੈਂ ਕਿਹਾ ਚਲੋ ਬਈ ਮਿਊਜ਼ਿਕ ਵੀਡੀਓ ਸ਼ੂਟ ਕਰੀਏ। ਆ ਬੱਲੇ ਤੇਰੇ, ਇਹ ਗਾਣਾ ਤੁਹਾਨੂੰ ਔਰਾ 'ਚ ਸੁਣਨ ਨੂੰ ਮਿਲਣਾ। ਮੈਂ ਕਿਹਾ ਕੋਈ ਛੱਡੋ ਨਾ, ਐਂਗਲ ਬਣਾ ਲਓ music video. Yo chat, this baby was very sweet and very cutie pie. Thank you madam.
22 ਅਗਸਤ ਯਾਨੀ ਕਿ ਕੱਲ ਨੂੰ ਲਾਸ ਏਂਜਲਸ ਦੇ ਵਿੱਚ ਕੰਵਰ ਗਰੇਵਾਲ ਵੀ ਆਪਣਾ ਲਾਈਵ ਸ਼ੋਅ ਕਰਨ ਵਾਲੇ ਨੇ। ਸੋ ਲਾਈਵ ਸ਼ੋਅ ਤੋਂ ਪਹਿਲਾਂ ਇੱਕ ਬਹੁਤ ਸੋਹਣੀ ਵੀਡੀਓ ਕੰਵਰ ਗਰੇਵਾਲ ਦੀ ਵੱਲੋਂ ਸਾਰਿਆਂ ਦੇ ਨਾਲ ਸਾਂਝੀ ਕੀਤੀ ਗਈ, ਜਿਸ ਦੇ ਵਿੱਚ ਉਹਨਾਂ ਨੇ ਆਪਣਾ ਗੀਤ ਗਾਇਆ ਤੇ ਇਸ ਗੀਤ ਦੇ ਜ਼ਰੀਏ ਸਾਰਿਆਂ ਨੂੰ ਸੁਨੇਹਾ ਦਿੱਤਾ ਕਿ ਬਹੁਤ ਸਮਾਂ ਹੋ ਚੁੱਕਿਆ ਹੈ, ਉਹਨਾਂ ਨੂੰ ਉਹਨਾਂ ਦੇ ਨਾਲ ਮਿਲਣਾ ਚਾਹੀਦਾ ਹੈ, ਜੋ ਖਾਸ ਤੌਰ ਤੇ ਲਾਈਵ ਸ਼ੋਅ ਦੇ ਵਿੱਚ ਕੰਵਰ ਗਰੇਵਾਲ ਨੂੰ ਮਿਲਣ ਦੇ ਲਈ ਪਹੁੰਚੇ ਹੋਏ ਨੇ। ਸੋ ਉਹਨਾਂ ਨੇ ਕਿਹਾ ਕਿ ਰਾਤ ਲੰਘ ਗਈ ਹੈ ਤੇ ਸਵੇਰਾ ਆਉਣ ਵਾਲਾ ਹੈ, ਕਿਉਂਕਿ ਉਹ 22 ਅਗਸਤ ਨੂੰ ਲਾਸ ਏਂਜਲਸ ਦੇ ਵਿੱਚ ਆਪਣਾ ਲਾਈਵ ਸ਼ੋਅ ਕਰਨ ਵਾਲੇ ਨੇ, ਪਰਫਾਰਮ ਕਰਨ ਵਾਲੇ ਨੇ। ਸੋ ਬਹੁਤ ਸੋਹਣੇ ਗੀਤ ਦੇ ਨਾਲ ਬਹੁਤ ਸੋਹਣੀ ਵੀਡੀਓ ਜਿਹੜੀ ਹੈ ਕੰਵਰ ਗਰੇਵਾਲ ਦੀ, ਅਸੀਂ ਵੀ ਵੇਖ ਲੈਂਦੇ ਹਾਂ।
ਰਾਤ ਲੰਘ ਗਈ ਐ, ਉਹ ਰਾਤ ਲੰਘ ਗਈ ਐ, ਸਵੇਰ ਹੋ ਗਈ ਮਹਿਰਮਾ। ਰਾਤ ਲੰਘ ਗਈ ਐ ਤੇ ਸਵੇਰ ਹੋ ਗਈ ਮਹਿਰਮਾ, ਮਿਲਣਾ ਚਾਹੀਦਾ ਬੜੀ ਦੇਰ ਹੋ ਗਈ ਮਹਿਰਮਾ। ਵੇ ਮਿਲਣਾ ਚਾਹੀਦਾ ਬੜੀ ਦੇਰ ਹੋ ਗਈ ਮਹਿਰਮਾ। ਜਦੋਂ ਦੀਆਂ ਤੇਰੇ ਨਾਲ ਲਾਈਆਂ ਨੇ, ਇਹ ਦੁਨੀਆ ਦੀ ਭੀੜ ਤੋਂ ਬਚਦੇ ਆ। ਪਹਿਲਾਂ ਬਾਹਰੋਂ ਜੱਚਦੇ ਸੀ ਵੇ, ਅੱਜ ਕੱਲ੍ਹ ਅੰਦਰੋਂ ਜੱਚਦੇ ਆ। ਇਹ ਦਿਲ ਵੀਰਾਨ ਸੀ ਫਕਰਾਂ ਦਾ, ਦਿਲ ਵੀਰਾਨ ਸੀ ਫਕਰਾਂ ਦਾ, ਜਿਹੜਾ ਕੀਤਾ ਤੂੰ ਆਬਾਦ।
ਵੇ ਨਾ ਕੋਈ ਤੈਥੋਂ ਪਹਿਲਾਂ ਸੀ ਤੇ ਨਾ ਕੋਈ ਤੈਥੋਂ ਬਾਅਦ। ਇਹ ਕੱਪੜਿਆਂ ਵਾਂਗੂ ਸੱਜਣਾ ਵੇ, ਸਾਥੋਂ ਸੱਜਣ ਬਦਲੇ ਨਹੀਂ ਜਾਣੇ। ਤੈਨੂੰ ਤੱਕਿਆ ਹੱਥ ਸਾਡਾ, ਅਸੀਂ ਦਰ ਦਰ ਧੱਕੇ ਨਹੀਂ ਖਾਣੇ। ਧੋਬੀ ਦੇ ਘਰ ਦੇ ਕੁੱਤੇ ਬਣ ਜਿਉਣਾ, ਧੋਬੀ ਦੇ ਘਰ ਦੇ ਕੁੱਤੇ ਬਣ ਜਿਉਣਾ, ਕਾਹਦਾ ਯਾਰ ਸਵਾਦ। ਵੇ ਨਾ ਕੋਈ ਤੈਥੋਂ ਪਹਿਲਾਂ ਸੀ ਤੇ ਨਾ ਕੋਈ ਤੈਥੋਂ ਬਾਅਦ।
ਪੰਜਾਬੀ ਗਾਇਕ ਮਨਕੀਰਤ ਔਲਖ ਨੂੰ ਹੁਣ ਜਾਨੋਂ ਮਾਰਨ ਦੀ ਧਮਕੀ ਮਿਲੀ ਹੈ। ਇਸੇ ਦੇ ਵਿਚਕਾਰ ਇੱਕ ਧਮਕੀ ਭਰਿਆ ਮੈਸੇਜ ਜਿਹੜਾ ਹੈ ਉਹ ਖਾਸ ਤੌਰ ਤੇ ਮਨਕੀਰਤ ਔਲਖ ਨੂੰ ਆਇਆ ਹੈ, ਜਿਸ ਦੇ ਵਿੱਚ ਵਿਦੇਸ਼ੀ ਨੰਬਰ ਤੋਂ ਉਹਨਾਂ ਨੂੰ ਮੈਸੇਜਸ ਆਏ ਨੇ, ਕਾਲਸ ਆਈਆਂ ਨੇ ਤੇ ਇਹਨਾਂ ਮੈਸੇਜਸ ਦੇ ਵਿੱਚ ਮਨਕੀਰਤ ਔਲਖ ਨੂੰ ਜਾਨੋਂ ਮਾਰਨ ਦੀ ਧਮਕੀ ਦਿੱਤੀ ਗਈ ਹੈ। ਨਾ ਸਿਰਫ ਮਨਕੀਰਤ ਔਲਖ ਨੂੰ ਬਲਕਿ ਉਹਨਾਂ ਦੇ ਪੂਰੇ ਪਰਿਵਾਰ ਦਾ ਇਸ ਮੈਸੇਜ ਦੇ ਵਿੱਚ ਜ਼ਿਕਰ ਕੀਤਾ, ਉਸ ਦੇ ਬੱਚਿਆਂ ਦਾ ਜ਼ਿਕਰ ਕੀਤਾ ਗਿਆ, ਉਸ ਦੀ ਘਰਵਾਲੀ ਦਾ ਜ਼ਿਕਰ ਕੀਤਾ ਗਿਆ ਤੇ ਨਾਲ ਹੀ ਮਨਕੀਰਤ ਔਲਖ ਨੂੰ ਜਾਨੋਂ ਮਾਰਨ ਦੀ ਧਮਕੀ ਦਿੱਤੀ ਗਈ ਹੈ। ਹਾਲਾਂਕਿ ਮੈਸੇਜ ਦੀ ਸ਼ੁਰੂਆਤ ਹੁੰਦੀ ਹੈ ਕਿ ਹੁਣ ਪੁੱਤ ਤੇਰਾ ਟਾਈਮ ਆ ਗਿਆ। ਸੋ ਇਸ ਮੈਸੇਜ ਨੂੰ ਜਿਸ ਦੇ ਵੱਲੋਂ ਵੀ ਇਹ ਮੈਸੇਜ ਜਿਹੜਾ ਸੁਨੇਹਾ ਭੇਜਿਆ ਗਿਆ, ਉਸ ਦੇ ਵਿੱਚ ਖਾਸ ਤੌਰ ਤੇ ਇਹ ਜ਼ਰੂਰ ਦੱਸਿਆ ਗਿਆ ਕਿ ਇਹ ਮੈਸੇਜ ਨੂੰ ਮਨਕੀਰਤ ਔਲਖ ਦੇ ਵੱਲੋਂ ਮਜ਼ਾਕ ਦੇ ਤੌਰ ਤੇ ਨਾ ਲਿੱਤਾ ਜਾਵੇ, ਕਿਉਂਕਿ ਇਹ ਬਹੁਤ ਸੀਰੀਅਸ ਨੋਟ ਤੇ ਧਮਕੀ ਭਰਿਆ ਮੈਸੇਜ ਜਿਹੜਾ ਹੈ ਵਿਦੇਸ਼ੀ ਨੰਬਰ ਤੋਂ ਖਾਸ ਤੌਰ ਤੇ ਆਇਆ। ਤੇ ਉੱਥੇ ਹੀ ਜਦੋਂ ਮਨਕੀਰਤ ਔਲਖ ਨੂੰ ਜਾਨੋਂ ਮਾਰਨ ਦੀ ਧਮਕੀ ਮਿਲ ਜਾਂਦੀ ਹੈ ਤਾਂ ਉੱਥੇ ਹੀ ਜਿਹੜੀ ਹੈ ਪੁਲਿਸ ਅਧਿਕਾਰੀਆਂ ਦੇ ਵੱਲੋਂ ਖਾਸ ਤੌਰ ਤੇ FIR ਦਰਜ ਕਰਕੇ ਤੇ ਹੁਣ ਅੱਗੇ ਦੀ ਕਾਰਵਾਈ ਜਿਹੜੀ ਹੈ ਸ਼ੁਰੂ ਕਰ ਦਿੱਤੀ ਗਈ ਹੈ ਕਿ ਆਖਿਰਕਾਰ ਕਿਸ ਦੇ ਵੱਲੋਂ ਇਹ ਜਿਹੜਾ ਮੈਸੇਜ ਭੇਜਿਆ ਗਿਆ ਹੈ। ਨਾ ਹੀ ਕਿਸੇ ਫਿਲਹਾਲ ਗੈਂਗ ਦੇ ਵੱਲੋਂ ਜ਼ਿੰਮੇਵਾਰੀ ਲਈ ਗਈ ਹੈ, ਨਾ ਹੀ ਕੋਈ ਖੁਲਾਸਾ ਹੋਇਆ ਕਿ ਆਖਿਰਕਾਰ ਕਿਹਨਾਂ ਦੇ ਵੱਲੋਂ, ਕਿਹੜਾ ਗੈਂਗ ਸੀ ਜਾਂ ਕਿਹੜਾ ਨੰਬਰ ਸੀ, ਕਿਸ ਦੇ ਵੱਲੋਂ ਜਿਹੜੀ ਹੈ ਇਹ ਮੈਸੇਜ ਜਿਹੜਾ ਹੈ ਧਮਕੀ ਭਰਿਆ ਮੈਸੇਜ ਖਾਸ ਤੌਰ ਤੇ ਮਨਕੀਰਤ ਔਲਖ ਨੂੰ ਆਇਆ। ਤਾਂ ਇੱਕ ਵਾਰ ਫਿਰ ਤੋਂ ਮਨਕੀਰਤ ਔਲਖ ਨੂੰ ਜਾਨੋਂ ਮਾਰਨ ਦੀ ਧਮਕੀ ਆਈ ਹੈ। ਹਾਲਾਂਕਿ ਇਹ ਪਹਿਲੀ ਵਾਰ ਨਹੀਂ ਹੈ ਕਿ ਮਨਕੀਰਤ ਔਲਖ ਨੂੰ ਇਸ ਤਰ੍ਹਾਂ ਦਾ ਕੋਈ ਮੈਸੇਜ ਆਇਆ ਹੋਵੇ। ਇਸ ਤੋਂ ਪਹਿਲਾਂ ਵੀ ਮਨਕੀਰਤ ਔਲਖ ਨੂੰ ਕਈ ਸਾਰੇ ਕਾਲਸ, ਕਈ ਸਾਰੇ ਮੈਸੇਜਸ ਜਿਹੜੇ ਨੇ ਇਸ ਤਰ੍ਹਾਂ ਦੇ ਆ ਚੁੱਕੇ ਨੇ ਜਿਸ ਦੇ ਵਿੱਚ ਉਹਨਾਂ ਨੂੰ ਜਾਨੋਂ ਮਾਰਨ ਦੀ ਧਮਕੀ ਦਿੱਤੀ ਗਈ ਹੈ। ਪਰ ਇਸ ਵਾਰ ਨਾ ਸਿਰਫ ਗਾਇਕ ਨੂੰ ਬਲਕਿ ਗਾਇਕ ਦੇ ਨਾਲ ਉਸਦੇ ਪੂਰੇ ਪਰਿਵਾਰ ਸਣੇ ਉਸ ਨੂੰ ਜਾਨੋਂ ਮਾਰਨ ਦੀ ਧਮਕੀ ਮਿਲੀ ਹੈ। ਪੰਜਾਬੀ ਗਾਇਕ Vadda Grewal ਇੱਕ ਵਾਰ ਫਿਰ ਤੋਂ ਆਪਣਾ ਨਵਾਂ ਗੀਤ ਡੋਪ ਟੈਸਟ ਸਾਰਿਆਂ ਦੇ ਲਈ ਲੈ ਕੇ ਆਏ ਨੇ। ਹਾਲਾਂਕਿ ਉਹਨਾਂ ਦੀ BTS videos Vadda Grewal ਦੇ ਵੱਲੋਂ ਬਹੁਤ ਲੰਬੇ ਸਮੇਂ ਤੋਂ ਸਾਂਝੀਆਂ ਕੀਤੀਆਂ ਜਾ ਰਹੀਆਂ ਸੀ, ਪਰ ਇਸੇ ਦੇ ਵਿਚਕਾਰ ਉਹਨਾਂ ਦਾ ਨਵਾਂ ਗੀਤ ਡੋਪ ਟੈਸਟ ਰਿਲੀਜ਼ ਹੋ ਚੁੱਕਿਆ ਹੈ। ਲਾਈਵ ਹੋ ਕੇ Vadda Grewal ਨੇ ਇਸ ਦੀ ਜਾਣਕਾਰੀ ਸਾਰਿਆਂ ਦੇ ਨਾਲ ਸਾਂਝੀ ਕੀਤੀ ਹੈ ਤੇ ਨਾਲ ਹੀ ਕਿਹਾ ਹੈ ਕਿ ਉਹ ਅੱਜ ਇਸ ਲਾਈਵ ਦੇ ਵਿੱਚ ਆਪਣੇ ਇਸ ਗੀਤ ਦਾ ਜ਼ਿਕਰ ਕੱਲਾ ਕਰਨ ਨਹੀਂ ਆਏ ਨੇ, ਉਹ ਨਾਲ ਹੀ ਉਸ ਚੀਜ਼ ਦਾ ਜ਼ਿਕਰ ਕਰਨ ਆਏ ਨੇ ਜੋ ਅੱਜਕੱਲ ਸੋਸ਼ਲ ਮੀਡੀਆ ਦੇ ਉੱਤੇ ਕਾਫੀ trending ਬਣਿਆ ਹੋਇਆ ਹੈ, ਯਾਨੀ ਕਿ ਇੱਕ ਇਹੋ ਜਿਹਾ ਮੁੱਦਾ ਜੋ ਨਾ ਸਿਰਫ ਪੂਰੇ ਪੰਜਾਬ ਦੇ ਲਈ ਬਲਕਿ ਪੂਰੇ ਦੇਸ਼ ਦੇ ਲਈ ਸ਼ਰਮਸਾਰ ਕਰਨ ਵਾਲਾ ਹੈ, ਸ਼ਰਮਨਾਕ ਮੁੱਦੇ ਦੇ ਬਾਰੇ ਜੋ ਇੱਕ ਕੁੜੀ ਹੈ ਜੋ ਕਿ ਪੰਜਾਬ ਦੇ ਨਾਲ ਸੰਬੰਧ ਰੱਖਦੀ ਹੈ, ਉਸ ਦਾ ਜਿਹੜਾ ਐਮਐਮਐਸ ਲੀਕ ਹੋ ਜਾਂਦਾ ਹੈ ਤੇ ਉਸ ਤੋਂ ਬਾਅਦ ਇੱਕ ਸਰਦਾਰ ਮੁੰਡੇ ਦੇ ਨਾਲ ਉਸ ਦਾ ਤਾਲੁਕਾਤ ਦੱਸਿਆ ਜਾਂਦਾ ਹੈ ਕਿ ਇਹ ਦੋਵੇਂ ਜਿਹੜੇ ਇਹਨਾਂ ਦਾ ਵਿਆਹ ਹੋਣ ਵਾਲਾ ਸੀ, ਪਰ ਉਸ ਮੁੰਡੇ ਦੇ ਵੱਲੋਂ ਉਸ ਕੁੜੀ ਦਾ ਜਿਹੜਾ ਐਮਐਮਐਸ ਲੀਕ ਕਰ ਦਿੱਤਾ ਜਾਂਦਾ ਹੈ। ਤਾਂ ਇਹ ਇਸ ਘਟਨਾ ਨੂੰ ਉਹਨਾਂ ਨੇ ਸ਼ਰਮਸਾਰ ਦੱਸਿਆ ਤੇ ਨਾਲ ਹੀ ਪੰਜਾਬ ਸਰਕਾਰ ਦੇ ਉੱਤੇ ਵੀ ਜਿਹੜਾ ਉਹ ਇਲਜ਼ਾਮ ਲਾਏ ਨੇ ਕਿ ਉਹ ਹਜੇ ਤੱਕ ਇੰਨੀ ਜੋ ਹੈ ਕਹਿ ਸਕਦੇ ਆ ਕਿ ਨਾਜ਼ੁਕਤਾ ਭਰਾ ਵਿਵਹਾਰ ਕਿਉਂ ਕਰ ਰਹੀ ਹੈ। ਹਾਲਾਂਕਿ ਸਭ ਕੁਝ ਪਤਾ ਹੁੰਦੇ ਹੋਏ ਵੀ, ਪੂਰੇ ਪ੍ਰੂਫ ਹੋਣ ਦੇ ਬਾਵਜੂਦ ਵੀ ਸਰਕਾਰ ਦੇ ਵੱਲੋਂ ਕਿਉਂ ਕੋਈ ਜਿਹੜਾ ਸਟੈਪ ਨਹੀਂ ਚੱਕਿਆ ਜਾ ਰਿਹਾ। ਸੋ ਪੰਜਾਬ ਸਰਕਾਰ ਨੂੰ Vadda Grewal ਦੇ ਵੱਲੋਂ ਅਪੀਲ ਕੀਤੀ ਗਈ ਹੈ ਤੇ ਨਾਲ ਹੀ ਪੂਰੇ ਪੰਜਾਬ ਵਾਸੀਆਂ ਨੂੰ ਵੀ ਇਸ ਚੀਜ਼ ਦੀ ਗੱਲ ਆਖੀ ਗਈ ਹੈ ਕਿ ਅਜਿਹਾ ਨਾ ਕਰੋ। ਉਸ ਦੀ ਜਗ੍ਹਾ ਤੁਹਾਡੀ ਭੈਣ ਵੀ ਹੋ ਸਕਦੀ ਸੀ, ਤੁਹਾਡੀ ਮਾਂ ਵੀ ਹੋ ਸਕਦੀ ਸੀ। ਹਾਲਾਂਕਿ ਕੁੜੀਆਂ ਦੇ ਨਾਲ ਅਜਿਹਾ ਵਿਵਹਾਰ ਨਾ ਕੀਤਾ ਜਾਵੇ ਜਾਂ ਅਜਿਹੀਆਂ ਹਰਕਤਾਂ ਨਾ ਕੀਤੀਆਂ ਜਾਣ। ਨਾ ਸਿਰਫ ਉਸ ਮੁੰਡੇ ਨੂੰ ਬਲਕਿ ਪੂਰੇ ਪੰਜਾਬ ਨੂੰ ਇਸ ਵੇਲੇ ਸ਼ਰਮਸਾਰ ਹੋਣ ਦੀ ਜਿਹੜੀ ਹੈ ਉਹ ਜਿਹੜੀ ਜ਼ਰੂਰਤ ਜ਼ਰੂਰ ਹੈ। ਸੋ ਕੀ ਕੁਝ ਹੋਰ ਜਿਹੜਾ ਲਾਈਵ ਹੋ ਕੇ Vadda Grewal ਨੇ ਕਿਹਾ, ਆਓ ਸੁਣ ਲੈਂਦੇ ਹਾਂ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ। ਆਪਣਾ ਕੱਲ ਇੱਕ ਗਾਣਾ ਆਇਆ ਜੀ ਡੋਪ ਟੈਸਟ, ਤੇ ਤੁਸੀਂ ਪਿਆਰ ਦੇ ਦਿਓ ਦੇਸੀ ਵੀਡੀਓ, ਕਿਉਂਕਿ ਨਾ ਜਦੋਂ ਆਪਾਂ ਸ਼ੂਟ ਕਰਨ ਲੱਗੇ ਸੀ ਨਾ, ਉਹ ਗਾਣਾ ਮੈਨੂੰ ਨਾਗਣੀ ਤੇ ਚੁੰਨੀ ਵਾਲਾ ਫੀਲ ਆ ਰਿਹਾ ਸੀ, ਤੇ ਵੀਡੀਓ ਦੇਖ ਕੇ ਵੀ ਬਹੁਤ ਲੋਕਾਂ ਦੇ ਮੈਸੇਜ ਆਏ ਕਿ ਇਦਾਂ ਦੀਆਂ ਵੀਡੀਓ ਹੁਣ ਆਉਂਦੀਆਂ ਨਹੀਂ, ਕਿਉਂਕਿ ਵੀਡੀਓ ਕੱਲੀਆਂ ਸਿੰਕ ਟਾਈਪ ਨਾ ਉਹ ਆਉਣ ਲੱਗ ਗਈਆਂ, ਸਟੋਰੀ ਵਾਲੀਆਂ, ਮਜ਼ਾਕ ਹਾਸੇ ਮਜ਼ਾਕ ਵਾਲੀਆਂ। ਚਲੋ ਗਾਣੇ ਬਾਰੇ ਨਹੀਂ ਵੈਸੇ ਮੈਂ ਸੋਚ ਕੇ ਲਾਈਵ ਹੋਇਆ ਸੀ ਕਿ ਗਾਣਾ ਆਉਣਾ। ਇੱਕ ਚੀਜ਼ ਚੱਲ ਰਹੀ ਪੰਜਾਬ 'ਚ ਯਾਰ, ਪੰਜਾਬ 'ਚ ਚੱਲ ਕੀ ਰਹੀ, ਕਦੇ ਪੰਜਾਬ 'ਚ ਇਹ ਚੀਜ਼ ਸੋਚੀ ਨਹੀਂ ਸੀ ਇਹ ਹੋਊਗੀ ਕਦੇ, ਹਨਾ। ਤੇ ਆਪਾਂ ਯਾਰ ਸੱਚੀ ਅਫਗਾਨਿਸਤਾਨ ਹੀ ਬਣਾਤਾ। ਇੱਕ ਮੁੰਡਾ ਯਾਰ ਕੁੜੀ ਦੇ ਘਰ ਦੇ ਬਾਹਰ ਆ ਕੇ ਗੱਡੀ ਘੁਮਾ ਕੇ ਗੋਲੀਆਂ ਚਲਾ ਕੇ ਕਹਿੰਦਾ ਤੂੰ ਬਾਹਰ ਆ, ਤੂੰ ਇਹ ਕਰ, ਜੇ ਉਹ ਨਹੀਂ ਕਰਦੀ ਤਾਂ ਉਹਦੀ ਵੀਡੀਓ ਲੀਕ ਕਰਦਾ, ਠੀਕ ਹੈ ਜੀ। ਤੇ ਬਹੁਤ ਗੰਦੀ ਚੀਜ਼ ਹੈ ਯਾਰ, ਵੀ ਇੱਕ ਐਂ ਹੋ ਗਿਆ ਕਿ ਨਹੀਂ ਯਾਰ ਇਹ ਚੀਜ਼ਾਂ ਹੋਣੀਆਂ ਨਹੀਂ ਚਾਹੀਦੀਆਂ ਸੀ ਨਾ ਪੰਜਾਬ 'ਚ, ਤੇ ਕਿਉਂ ਹੋ ਰਹੀਆਂ। ਤੇ ਉਹਨਾਂ ਦੀ ਉਮਰ ਵੀ ਮੈਨੂੰ ਲੱਗਦਾ ਕੁਛ 19 ਸਾਲ 18 ਸਾਲ ਇਦਾਂ ਹੋ ਗਈ ਹੈ ਨਾ। ਤੇ ਸੱਚੀ 'ਚ ਯਾਰ, ਸੱਚੀ 'ਚ ਜਲੂਸ ਕੱਢਦਾ ਇੱਕ ਮੁੰਡਾ ਬੰਨਦਾ ਪੱਗ, ਹੁਣ ਮੈਂ ਗਾਲ ਕੱਢਣ ਨੂੰ ਜੀ ਨਹੀਂ ਕਰਦਾ। ਤੇ ਵੀ ਨਹੀਂ ਯਾਰ ਉਹਦੇ ਚੈਟ ਪਾਈ ਹੋਈ ਆ ਕੁੜੀ ਨੇ, ਮੈਂ ਤੇਰੀਆਂ ਵੀਡੀਓ ਲੀਕ ਕਰੂੰ। ਇਹ ਯਾਰ ਉਹਨੂੰ ਪੁੱਛਣ ਵਾਲਾ ਹੋਵੇ, ਤੇਰੀ ਕੋਈ ਕਜ਼ਨ ਹੋਵੇ, ਤੇਰੀ ਭੈਣ ਹੋਵੇ, ਉਹਨੂੰ ਕੋਈ ਕਹੇ ਵੀਡੀਓ, ਯਾਰ ਉਹ ਕੁੜੀ ਦੀ ਤੂੰ ਜ਼ਿੰਦਗੀ ਖਰਾਬ ਕਰ। ਜੋ ਬੰਦਾ ਮੈਨੂੰ ਸੁਣ ਰਿਹਾ, ਤੇ ਮੈਂ ਸੱਚੀ ਕਹਿਣਾ ਪੰਜਾਬ ਦੇ ਪੁਲਿਸ ਨੂੰ, ਪ੍ਰਸ਼ਾਸਨ, ਸੀਐਮ, ਡੀਐਸਪੀ, ਡੀਆਈਜੀ, ਜਿੰਨੇ ਵੀ ਪਾਵਰ ਵਾਲੇ ਬੰਦੇ ਆ, ਪਲੀਜ਼ ਉਹ ਬੰਦੇ ਨੂੰ ਚੱਕਿਆ ਜਾਵੇ ਤੇ ਉਹ ਤੋਂ ਪੁੱਛਿਆ ਜਾਵੇ ਤੇ ਉਹਦੀ ਮੇਰੇ ਹਿਸਾਬ ਨਾਲ ਤਾਂ ਉਹਦੀ ਖੜਕੈਤੀ ਵੀ ਕੀਤੀ ਜਾਵੇ, ਠੀਕ ਹੈ ਜੀ, ਜੋ ਅੱਗੇ ਤੋਂ ਉਹ ਸੋਚੇ ਵੀ ਨਾ ਇਹ ਚੀਜ਼ਾਂ ਬਾਰੇ। ਤੇ ਸੱਚੀ ਮੈਂ ਕਈ ਇਦਾਂ ਦੀਆਂ ਵੀਡੀਓ ਵੀ ਦੇਖੀਆਂ ਜਿਹ 'ਚ ਯਾਰ ਉਹ ਕਹਿੰਦਾ ਮੈਂ ਵੀ ਤੇਰੇ ਘਰੇ ਘਰ ਥੱਲੇ ਆ, ਗੋਲੀਆਂ ਮਾਰ ਰਿਹਾ, ਜੇ ਕਰ ਰਿਹਾ, ਉਹ ਕਰ ਰਿਹਾ, ਹਨਾ। ਤੇ ਪਰ ਬਹੁਤ ਯਾਰ ਵੀ ਮਾੜੀ ਗੱਲ ਆ ਯਾਰ। ਮੈਂ ਸੱਚੀ 'ਚ ਮੈਂ ਨਹੀਂ ਲਾਈਵ ਹੋਣਾ ਸੀ, ਮੈਂ ਅੱਗੇ ਵੀ ਆਪਣੇ ਗਾਣੇ ਆਉਂਦੇ ਆ, ਕਿੰਨਾ ਕੁ ਲਾਈਵ ਹੁੰਦੇ ਆ, ਤੇ ਮੈਂ ਸਿਰਫ ਇਹ ਚੀਜ਼ ਲਈ ਲਾਈਵ ਹੋਣਾ ਚਾਹੁੰਦਾ ਸੀ ਕਿ ਯਾਰ ਨਾ ਇਹੋ ਜਿਹਾ ਕੁਝ ਕਰਿਆ ਕਰੋ, ਨਾ ਵੀਡੀਓ ਬਣਾਇਆ ਕਰੋ, ਨਾ ਵੀਡੀਓ ਲੀਕ ਕਰਿਆ ਕਰੋ, ਕਿਉਂਕਿ ਯਾਰ ਇਹ ਚੀਜ਼ ਪਤਾ ਕੀ ਆ, ਹੁਣ ਤਾਂ ਤੁਹਾਨੂੰ ਚਲ ਤੁਸੀਂ ਮੁੰਡੇ ਕੁੜੀਆਂ ਤੁਹਾਨੂੰ ਏਦਾਂ ਲੱਗਦਾ ਨਹੀਂ, ਤੁਹਾਡੇ ਬੱਚੇ ਹੋਣੇ ਆ ਤੇ ਤੁਸੀਂ ਪੀੜ੍ਹੀ ਚਲਾਉਣੀ ਆ, ਇੱਕ ਪੀੜ੍ਹੀ, ਦੋ ਪੀੜ੍ਹੀ, ਤਿੰਨ ਪੀੜ੍ਹੀ, ਚਾਰ ਪੀੜ੍ਹੀਆਂ ਤੱਕ ਯਾਰ ਇੱਕ ਚੀਜ਼ ਦਾ ਨਾਮ ਰਹਿ ਜਾਂਦਾ। ਤੁਸੀਂ ਇੱਕ ਦੇਖੋ ਵੀ ਕਲੰਕ ਲੱਗ ਗਿਆ ਹਨਾ ਇੱਕ ਤਰ੍ਹਾਂ ਦਾ 100 150 ਸਾਲ ਲਈ ਤੁਹਾਡੇ ਮੱਥੇ ਤੇ ਕਿੱਡਾ ਕਲੰਕ ਲੱਗ ਗਿਆ ਯਾਰ ਵੀ ਆਹ ਚੀਜ਼ ਉਹਨਾਂ ਨੇ ਕੀਤੀ ਸੀ ਹਨਾ। ਅੱਛਾ ਯਾਰ ਤੁਹਾਡੇ ਉਹ ਦਾਦੇ ਉਹਨਾਂ ਨੇ, ਦਾਦੀ ਉਹਨਾਂ ਨੇ ਆਹ ਐਂ ਹੋ ਗਿਆ ਸੀ ਉਹਨਾਂ ਨਾਲ, ਇਹ ਨਹੀਂ ਹੈਗਾ ਕਿ ਆਹ 2-4 ਦਿਨਾਂ ਦਾ ਹੀ ਆ ਹਨਾ। ਤੇ ਨਾ ਉਹ ਵੀਡੀਓ ਆਪਾਂ ਹੁਣ ਕਿਤੋਂ ਐਂ ਹੋ ਸਕਦਾ ਡਿਲੀਟ ਕਰਾ ਲਾਂਗੇ, ਇੱਕ ਜਗ੍ਹਾ ਤੋਂ ਦੋ ਤੋਂ ਚਾਰ ਜਗ੍ਹਾ ਤੋਂ ਕਰਾ ਲਾਂਗੇ ਹਨਾ, ਪਰ ਉਹ ਕੁੜੀ ਨੂੰ ਤੁਸੀਂ ਉਹਦੀ ਜ਼ਿੰਦਗੀ ਜਮਾਂ ਖਰਾਬ ਕਰਤੀ। ਤੇ ਠੀਕ ਹੈ, ਪੰਜਾਬੀ ਇੰਡਸਟਰੀ ਦੇ ਮੇਰੇ ਸਿੰਗਰ ਵੀਰਿਆਂ ਨੂੰ ਪਾਉਣਾ ਚਾਹੀਦਾ ਹਨਾ ਕੁਛ ਨਾ ਕੁਛ, ਜੇ ਨਹੀਂ ਵੀ ਮੈਂ ਸਿਰਫ ਸਲਾਹ ਦੇ ਰਿਹਾ ਕਿ ਹਰ ਇੱਕ ਬੰਦੇ ਨੂੰ, ਇਕੱਲੇ ਸਿੰਗਰਾਂ ਨੂੰ, ਜਿਹੜਾ ਬੰਦਾ ਫੇਮਸ ਆ ਪਲੀਜ਼ ਉਹਨੂੰ ਬੋਲਣਾ ਚਾਹੀਦਾ, ਠੀਕ ਹੈ ਜੀ, ਤੇ ਉਹਨੂੰ ਸਜ਼ਾ ਮਿਲਣੀ ਚਾਹੀਦੀ ਆ, ਤੇ ਤਾਂ ਕਿ ਕੁੜੀ ਨੂੰ ਕੁਛ ਤਾਂ ਹੌਸਲਾ ਹੋਵੇ, ਜੋ ਹੋ ਗਿਆ ਸੋ ਹੋ ਗਿਆ ਹਨਾ। ਤੇ ਚੱਕ ਕੇ ਲਿਆਓ, ਧੂੰਦੇ ਲੈ ਕੇ ਆਓ ਘਰੋਂ ਉਹਨੂੰ, ਠੀਕ ਹੈ ਜੀ, ਪਤਾ ਲੱਗੇ ਵੀ ਕਿਵੇਂ ਵੀਡੀਓ ਲੀਕ ਕਰੀਦੀ ਆ, ਕਿਵੇਂ ਕਿਸ ਦੇ ਘਰ ਦੇ ਬਾਹਰ ਜਾ ਕੇ ਗੱਡੀ ਲਾ ਕੇ ਐਂ ਕਹੀਦਾ ਵੀ ਤੂੰ ਥੱਲੇ ਆ ਨਹੀਂ ਤਾਂ ਮੈਂ ਫੈਰ ਮਾਰੂ, ਤੇ ਕਿਵੇਂ ਉੱਥੇ ਜਾ ਕੇ ਫੈਰ ਮਾਰੇ ਜਾਂਦੇ ਨੇ। ਜੋ ਜੋ ਵੀ ਉਹ ਬੋਲਿਆ, ਮੈਂ ਆਪਦੇ ਦੋਸਤਾਂ ਨੂੰ ਦੇਤੀ ਵੀਡੀਓ, ਜੋ ਉਹਦੇ ਦੋਸਤਾਂ, ਇੱਕ ਅੱਧਾ ਉਹਦਾ ਦੋਸਤ ਵੀ ਚੱਕਣਾ ਚਾਹੀਦਾ ਜਿਹਨੇ ਗਾਂਹ ਸਾਰਾ ਕੁਝ ਕੀਤਾ, ਉਹਨੂੰ ਪੁੱਛ ਗਿੱਛ ਕੇ ਕੌਣ ਸੀ ਉਹਦੇ ਨਾਲ, ਜਾਂ ਉਹਦਾ ਕਹਿੰਦੇ ਬਾਪੂ ਉਹਨੂੰ ਸਪੋਰਟ ਕਰਦਾ ਤੇ ਬਾਪੂ ਨੂੰ ਰੈਪਟਾ ਚਾੜਨਾ ਚਾਹੀਦਾ, ਠੀਕ ਹੈ ਜੀ। ਸੱਚੀ ਚ ਬਹੁਤ ਉਹਦੇ ਵਾਲੀ ਗੱਲ ਆ ਯਾਰ। ਤੇ ਬਾਕੀ ਡੋਪ ਟੈਸਟ ਗਾਣਾ ਆਪਣਾ ਦੇਖਾਂ ਮੈਂ ਇੱਧਰ ਨੂੰ ਹੋ ਜੂ ਇਹਦਾ ਮੂੰਹ ਹੁਣ ਖੱਜਾ ਹੋ ਜੂ, ਕਮਾਈ ਕੈਮਰਾ ਹੋ ਗਿਆ, ਹੋਇਆ ਨਹੀਂ ਯਾਰ, ਹੋਇਆ ਹੀ ਨਹੀਂ, ਤੇ ਵੀਡੀਓ ਬੰਦ ਹੋ ਗਈ ਆ ਗਈ। ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ। ਤੇ ਮੈਂ ਕਿਹਾ ਵੀ ਇੱਧਰ ਦੀ ਆਪਾਂ ਕਮੈਂਟ ਦੇਖੀਏ ਸਾਰਿਆਂ ਦੇ। ਤੇ ਵੀਰੇ ਯਾਰ ਪਲੀਜ਼ ਸੱਚੀ ਚ ਵੀ ਸਾਰੇ ਯਾਰ ਸਾਥ ਦਿਓ ਇਹ ਚੀਜ਼ ਦਾ ਹਨਾ, ਕਿ ਉਹ ਬੰਦੇ ਨੂੰ ਸਜ਼ਾ ਮਿਲਣੀ ਚਾਹੀਦੀ ਆ ਸਾਰਾ ਕੁਝ ਹਨਾ, ਜੋ ਸੱਚੀ ਚ ਬਹੁਤ ਗੰਦੀ ਚੀਜ਼ ਆ ਯਾਰ। ਆਪਾਂ ਨੇ ਸੱਚੀ ਆਪਦੇ ਪੰਜਾਬ ਨੂੰ, ਆਪਾਂ ਕਹਿੰਦੇ ਆ ਪੰਜਾਬ 'ਚ ਨਸ਼ਾ, ਪੰਜਾਬ 'ਚ ਗੁੰਡਾਗਰਦੀ ਹਨਾ, ਤੇ ਚਲੋ ਉਹ ਤਾਂ ਵੋਟਾਂ ਲੈਣ ਲਈ ਹਰ ਇੱਕ ਬੰਦਾ ਕਹਿੰਦਾ ਹੀ ਆ ਇੰਨਾ ਨਸ਼ਾ, ਇੰਨੀ ਇਹ ਉਹ ਆ, ਪਰ ਆਹ ਨਹੀਂ ਕਦੇ ਸੋਚਿਆ ਸੀ ਵੀ ਜ਼ਿੰਦਗੀ 'ਚ ਆਹ ਵੀ ਹੋਣ ਲੱਗ ਜੂਗਾ ਯਾਰ ਹਨਾ। ਤੇ ਪਲੀਜ਼ ਵੀਰੇ ਸਾਰੇ ਯਾਰ ਜਿੰਨੇ ਵੀ ਭਰਾ ਮੇਰੇ ਸਾਰੇ ਸਪੋਰਟ ਕਰਿਓ ਹਨਾ। ਤੇ ਉਹ ਬੰਦੇ ਨੂੰ ਸੱਚੀ 'ਚ ਕਹਿਣਾ, ਸੱਚੀ 'ਚ ਕਹਿਣਾ ਵੀ ਜਦੋਂ ਲੈਣ ਜਾਣ ਨਾ ਘਰੋਂ ਧੂ ਕੇ ਲੈ ਕੇ ਆਉਣ, ਵਿੱਚੇ ਉਹਦੇ ਬੁੜੇ ਨੂੰ, ਵਿੱਚੇ ਉਹਨੂੰ ਬੁੜਾ, ਮੈਂ ਚਲੋ ਤਾਂ ਵਰਡ ਯੂਜ਼ ਕਰ ਰਿਹਾ, ਗੁੱਸਾ ਹੁਣ ਉਹਨੂੰ ਬੁੜਾ ਵੀ ਕਹਿੰਦੇ ਨੂੰ ਸ਼ਰਮ ਆਉਂਦੀ ਆ ਜਿਹੜਾ ਹਨਾ। ਚਲੋ ਫੇਰ ਵੀ ਯਾਰ ਮੰਨ ਲਈ ਗੱਲ ਵੀ ਠੀਕ ਆ, ਓਕੇ ਆ ਹਨਾ, ਆਪਦੇ ਮੁੰਡੇ ਦੀ ਕਰਦਾ, ਪਰ ਯਾਰ ਇੱਕ ਵਾਰ ਤਾਂ ਉਹਨੂੰ ਮੂਹਰੇ ਆ ਕੇ ਕਹਿਣਾ ਚਾਹੀਦਾ ਸੀ ਮੇਰੇ ਮੁੰਡੇ ਨੇ ਮਾੜਾ ਕੀਤਾ, ਜੋ ਵੀ ਕੀਤਾ, ਠੀਕ ਹੈ ਜੀ। ਪਰ ਉਹ ਕੁੜੀ ਦੀ ਜ਼ਿੰਦਗੀ ਖਰਾਬ ਹੋ ਗਈ ਯਾਰ, ਸੱਚੀ 'ਚ ਜ਼ਿੰਦਗੀ ਖਰਾਬ ਹੋ ਗਈ। ਤੇ ਪਲੀਜ਼ ਯਾਰ ਮੈਂ ਰਿਕੁਐਸਟ ਕਰਦਾ, ਠੀਕ ਆ, ਸਾਰੇ ਪ੍ਰਸ਼ਾਸਨ ਨੂੰ, ਸਰਕਾਰ ਨੂੰ ਕਿ ਉਹ ਬੰਦੇ ਨੂੰ ਚੱਕੋ ਤੇ ਟੈਂਟਕਾ ਫੇੜੋ ਪੂਰਾ, ਓਕੇ ਰਿਪੋਰਟ ਕਰ ਦਿਓ ਕੰਮ ਜੈਸ ਉਹਦਾ, ਠੀਕ ਹੈ ਜੀ। ਤੇ thank you so ਮੱਚ। ਬਾਕੀ ਓਕੇ ਆ, ਉਹਦਾ ਵੀ ਡੋਪ ਟੈਸਟ ਕਰਿਓ, ਮੈਂ ਤਾਂ ਕਹਿਣਾ ਜਿਹਨੂੰ ਚੱਕ ਕੇ ਲਿਆਉਂਗੇ ਉਹਦੇ ਬੁੜੇ ਦਾ ਵੀ ਡੋਪ ਟੈਸਟ ਕਰਿਓ। ਤੇ ਡੋਪ ਟੈਸਟ ਵੀਡੀਓ ਦੇਖੋ ਤੇ ਹਾਸੇ ਮਜ਼ਾਕ ਵਾਲੀ ਚੀਜ਼ ਆ, ਬੜੇ ਚਿਰ ਬਾਅਦ ਆ ਨਾ, ਮੈਨੂੰ ਵੀ ਲੱਗਿਆ ਕਿ ਹਾਂ ਹਾਸੇ ਮਜ਼ਾਕ ਵਾਲੀ ਚੀਜ਼ ਬੜੇ ਚਿਰ ਬਾਅਦ ਆਈ ਆ। ਤੇ ਇਦਾਂ ਹੀ ਕਰਦੇ ਰਵਾਂਗੇ ਗਾਣੇ, ਪਰ ਪੰਜਾਬ 'ਚ ਆਹ ਕੁਛ ਨਾ ਹੋਵੇ ਯਾਰ, ਇਹ ਬਹੁਤ ਵੀ ਬਹੁਤ ਗੰਦੀ ਚੀਜ਼ ਹੈ। ਇਹ ਤੋਂ ਪਹਿਲਾਂ ਹਨਾ ਉਹ ਚੀਜ਼ ਹੋ ਕੇ ਹਟੀ ਆ ਕਿ ਉਹ ਕੁੜੀ ਮਾਰਤੀ ਸੀ ਕਮਲ ਕੌਰ। ਪਰ ਇੱਕ ਗੱਲ ਦੱਸਾਂ, ਮਾਰਨ ਵਾਲੇ ਤਾਂ ਇਹ ਨੇ, ਇਹਨਾਂ ਨੂੰ ਲੱਭ ਲੱਭ ਮਾਰਨਾ ਚਾਹੀਦਾ। ਜਿਹੜੇ ਰੇਪ ਕਰਦੇ ਆ, ਜਿਹੜੇ ਆ ਵੀਡੀਓ ਲੀਕ ਕਰਦੇ ਨੇ, ਇਹਨਾਂ ਨੂੰ ਲੱਭ ਲੱਭ ਠੋਕਣਾ ਚਾਹੀਦਾ। ਲੱਭ ਲੱਭ ਠੋਕਣਾ ਕੀ ਚਾਹੀਦਾ ਨਾ, ਇਹਨਾਂ ਦਾ ਤਾਂ ਯੰਤਰ ਹੀ ਵੜ ਦੇਣ ਬਸ, ਜਿਹੜੇ ਰੇਪ ਕਰਦਾ ਯੰਤਰ ਹੀ ਵੜ ਦੇਣ ਇਹਨਾਂ ਦਾ ਤਾਂ ਖਤਮ ਕਹਾਣੀ, ਜਿਉਂਦਾ ਛੱਡ ਦੇਣਾ, ਦੋਨੇ ਹੱਥ ਵੱਢ ਦੇਣ, ਦੋਨੇ ਲੱਤਾਂ ਤੇ ਯੰਤਰ ਵੀ ਵੱਢ ਦੇਣ ਸਾਲਿਆਂ ਦਾ, ਠੀਕ ਆ। ਤੇ ਓਕੇ ਰਿਪੋਰਟ ਹੋ ਜਾਊਗਾ, ਫੇਰ ਸਵਾਦ ਆਊਗਾ, ਸੱਚੀ ਕਹਿਣਾ, ਸੱਚੀ। ਜਿਹੜੇ ਰੇਪ ਕਰਦੇ ਨੇ ਨਾ, ਮਾਰੋ ਨਾ ਇਹਨਾਂ ਨੂੰ, ਲੱਤਾਂ ਬਾਹਾਂ ਵੱਢੋ ਤੇ ਯੰਤਰ ਵੱਢ ਦੋ, ਬਸ ਤੜਫਦੇ ਰਹਿਣ ਜਿੱਥੇ ਬਹਿ ਜਾਣ ਹਨਾ। ਤੇ ਜ਼ਰੂਰ ਯਾਰ ਸਾਰੇ ਬਸ ਉਹ ਕੁੜੀ ਦਾ ਸਾਥ ਦਿਓ ਨਾ, ਕੁੜੀ ਦੀ ਜ਼ਿੰਦਗੀ ਖਰਾਬ ਹੋ ਗਈ, ਕਿਵੇਂ ਉਹ ਸੋਚਦੀ ਹੋਣੀ ਹਨਾ। ਤੇ ਇਹੋ ਜਿਹੇ ਬੰਦਿਆਂ ਨੂੰ ਯਾਰ ਜ਼ਰੂਰ ਸਜ਼ਾ ਦਿਓ, ਜਿਹੜਾ ਇਹ ਬੰਦਾ ਦੇਖਦਾ ਤਾਂ ਆਹ ਚੀਜ਼ਾਂ ਨੂੰ, ਜਿਹੜੇ ਰੇਪ ਵਾਲੇ ਨੇ ਯਾਰ, ਉਹਨਾਂ ਨੂੰ ਸੱਚੀ ਚ ਜ਼ਰੂਰ ਜ਼ਰੂਰ ਸਜ਼ਾ ਦਿਓ ਯਾਰ, ਠੀਕ ਆ। ਤੇ thank you so ਮੱਚ ਵੀਰੇ ਸਾਰਿਆਂ ਦਾ, ਵੀਰਾਂ ਭੈਣਾਂ ਦਾ, ਤੇ ਲਵ you. Okay ਆ dope test, thank you so much. ਓਏ ਉਹ ਬੰਦ ਕਿੱਥੋਂ ਹੋਣਾ ਇਹ ਸਾਲਾ।
ਤੇ ਉੱਥੇ ਹੀ ਇੱਕ ਵਾਰ ਫਿਰ ਤੋਂ ਸੁਨੰਦਾ ਸ਼ਰਮਾ ਦੇ ਵੱਲੋਂ ਇੱਕ ਖੂਬਸੂਰਤ ਸੁਨੇਹਾ ਸਾਰਿਆਂ ਨੂੰ ਦਿੱਤਾ ਗਿਆ। ਇਸ ਖੂਬਸੂਰਤ ਸੁਨੇਹੇ ਦੇ ਵਿੱਚ ਸੁਨੰਦਾ ਸ਼ਰਮਾ ਨੇ ਜ਼ਿਕਰ ਕੀਤਾ ਹੈ ਆਪਣੇ ਮਾਪਿਓ ਦਾ। ਉਹਨਾਂ ਨੇ ਗੱਲ ਆਖੀ ਹੈ ਕਿ ਮਾਪਿਓ ਤੋਂ ਵੱਧ ਕੇ ਤੁਹਾਡਾ ਕੋਈ ਨਹੀਂ ਕਰ ਸਕਦਾ, ਚਾਹੇ ਤੁਹਾਨੂੰ ਕੋਈ ਵੀ ਕਿੰਨਾ ਦਿਲਾਸਾ ਦੇਵੇ, ਕਿੰਨਾ ਵੀ ਪਿਆਰ ਕਰੇ, ਪਰ ਮਾਪਿਓ ਦੀ ਜਗ੍ਹਾ ਕੋਈ ਨਹੀਂ ਲੈ ਸਕਦਾ। ਇੱਕ ਸਮੇਂ ਤੇ ਆ ਕੇ ਤੁਹਾਨੂੰ ਇਸ ਚੀਜ਼ ਦਾ ਅਹਿਸਾਸ ਜ਼ਰੂਰ ਹੋਵੇਗਾ ਕਿ ਇਹਨਾਂ ਤੋਂ ਵੱਧ ਕੇ ਤੁਹਾਡੀ ਰਿਸਪੈਕਟ, ਤੁਹਾਡੀ ਕੇਅਰ ਕੋਈ ਨਹੀਂ ਕਰ ਸਕਦਾ। ਹਾਲਾਂਕਿ ਸੁਨੰਦਾ ਨੇ ਆਪਣਾ ਜ਼ਿਕਰ ਕੀਤਾ, ਉਹਨਾਂ ਨੇ ਗੱਲ ਆਖੀ ਹੈ ਕਿ ਪਿਛਲੇ 2 ਸਾਲਾਂ ਤੋਂ ਉਹਨਾਂ ਦੀ ਆਪਣੀ ਮਾਂ ਦੇ ਨਾਲ ਇੰਨਾ ਕੁ ਗੂੜਾ ਪਿਆਰ ਪੈ ਚੁੱਕਾ ਹੈ, ਚਾਹੇ ਉਹ ਘਰ ਦੇ ਵਿੱਚ ਹੋਵੇ, ਚਾਹੇ ਉਹ ਘਰ ਤੋਂ ਬਾਹਰ ਹੋਵੇ, ਉਹ ਅਕਸਰ ਆਪਣੀ ਮਾਂ ਦੇ ਨਾਲ ਤਾਲੁਕਾਤ ਰੱਖਦੀ ਹੈ, ਆਪਣੇ ਮਾਂ ਦੇ ਨਾਲ ਆਪਣਾ ਅਤੇ ਆਪਣੀ ਮਾਂ ਦਾ ਪਿਆਰ ਦਾ ਕਹਿ ਸਕਦੇ ਹਾਂ ਕਿ ਗੁਣਗਾਨ ਜ਼ਰੂਰ ਕਰਦੀ ਰਹਿੰਦੀ ਹੈ। ਸੋ ਇਸ ਤਰ੍ਹਾਂ ਦਾ ਸੁਨੇਹਾ ਜਿਹੜਾ ਹੈ ਹੁਣ ਸੁਨੰਦਾ ਸ਼ਰਮਾ ਦੇ ਵੱਲੋਂ ਸਾਰਿਆਂ ਨੂੰ ਦਿੱਤਾ ਗਿਆ ਕਿ ਆਪਣੇ ਮਾਪਿਓ ਨੂੰ ਪਿਆਰ ਕਰੋ, ਉਹਨਾਂ ਦੇ ਰਿਸਪੈਕਟ ਕਰੋ, ਉਹਨਾਂ ਦੀਆਂ ਜਿਹੜੀਆਂ ਚੀਜ਼ਾਂ ਦੀ ਕਦਰਾਂ ਕੀਮਤਾਂ ਕਹਿ ਸਕਦੇ ਹਾਂ ਕਿ ਉਹਨਾਂ ਦੀਆਂ ਹਰ ਗੱਲ ਦਾ ਧਿਆਨ ਜ਼ਰੂਰ ਰੱਖੋ।
ਕੀ ਹਾਲ ਨੇ ਬਾਦਸ਼ਾਹ, ਠੀਕ ਹੋ? ਅੱਛਾ, ਮੈਂ ਨਾ ਇੱਕ ਗੱਲ ਕਰਨੀ ਸੀ। ਮੈਨੂੰ ਇੱਦਾਂ ਲੱਗਦਾ ਜਦੋਂ ਅਸੀਂ ਆਪਣੀ ਲਾਈਫ 'ਚ ਗਰੋ ਕਰਨਾ ਸ਼ੁਰੂ ਕਰ ਦਿੰਦੇ ਹਾਂ ਨਾ, ਕਰੀਅਰ ਵਾਈਜ਼, ਏਜ ਵਾਈਜ਼, ਤੇ ਅਸੀਂ ਨਾ ਆਪਣੇ ਪੇਰੈਂਟਸ ਦੇ ਬਹੁਤ ਜ਼ਿਆਦਾ ਕਰੀਬ ਹੋਣ ਲੱਗ ਜਾਂਦੇ ਹਾਂ। ਜਦੋਂ ਜਦੋਂ ਅਸੀਂ ਕੁਝ ਹਾਸਲ ਕਰਦੇ ਹਾਂ ਜ਼ਿੰਦਗੀ 'ਚ, ਜਿੰਨਾ ਸਾਨੂੰ ਬਚਪਨ 'ਚ ਲੱਗ ਰਿਹਾ ਹੁੰਦਾ ਨਾ, ਸਾਡੀ ਫਰੀਡਮ ਸਾਨੂੰ ਬੜੀ ਪਿਆਰੀ ਹੁੰਦੀ ਹੈ, ਸਾਨੂੰ ਸਾਡੇ ਦੋਸਤ ਬੜੇ ਪਿਆਰੇ, ਅਸੀਂ ਬਹੁਤ ਇਨਵੈਸਟ ਕਰਦੇ ਹਾਂ ਆਪਣਾ ਵਕਤ ਜਿਹੜਾ ਹੈ ਦੋਸਤ ਬਣਾਉਣ ਤੇ। ਬਟ ਇੱਕ ਵਕਤ ਆਊਗਾ, ਦੇਖਿਓ, ਜਦੋਂ ਸਿਰਫ ਤੇ ਸਿਰਫ ਤੁਹਾਡੇ ਪੇਰੈਂਟਸ ਜਿਹੜੇ ਆ ਨਾ, ਉਹ ਤੁਹਾਡੇ ਸਭ ਤੋਂ ਸੋਹਣੇ ਦੋਸਤ ਬਣ ਜਾਣਗੇ। ਜਿੱਦਾਂ ਪਿਛਲੇ 2 ਸਾਲਾਂ ਤੋਂ ਮੇਰੇ ਮੰਮਾ ਨਾਲ ਜੋ ਮੇਰਾ ਰਿਸ਼ਤਾ ਬਣਿਆ ਹੈ, ਮੈਨੂੰ ਇੱਦਾਂ ਲੱਗਦਾ she is my best friend now. ਮੈਨੂੰ ਦਿਨ 'ਚ ਮੈਂ ਉਹਨਾਂ ਨੂੰ I think 10 phone ਕਰਦੀ ਹਾਂ ਜਦੋਂ ਮੈਂ ਘਰੋਂ ਬਾਹਰ ਹੋਵਾਂ, ਤੇ ਜੇ ਮੈਂ ਘਰ 'ਚ ਹਾਂ ਤੇ ਮੈਂ 10 ਵਾਰ ਐਕਸਪ੍ਰੈਸ ਕਰਦੀ ਹਾਂ ਕਿ ਮੈਂ ਉਹਨਾਂ ਨੂੰ ਕਿੰਨਾ ਪਿਆਰ ਕਰਦੀ ਹਾਂ। ਮੈਂ ਪਹਿਲਾਂ ਉਹਨਾਂ ਨੂੰ ਕਦੀ ਇਹ ਨਹੀਂ ਕਹਿ ਪਾਈ ਕਿ ਮੰਮਾ, I love you so much ਜਾਂ ਘਰੋਂ ਜਾਣ ਲੱਗਿਆ। ਹੁਣ ਮੈਂ ਹਰ ਮਤਲਬ ਮੈਂ ਦਿਨ 'ਚ ਪਤਾ ਨਹੀਂ ਕਿੰਨੀ ਵਾਰੀ ਉਹਨਾਂ ਨੂੰ ਹੱਗ ਕਰਦੀ ਹਾਂ, ਕਿੰਨੀ ਵਾਰ ਉਹਨਾਂ ਨੂੰ ਪਿਆਰ ਕਰਦੀ ਹਾਂ। ਪੇਰੈਂਟਸ ਜਿਹੜੇ ਆ ਨਾ, ਉਹਨਾਂ ਦੀ ਖੁਸ਼ੀ, ਉਹਨਾਂ ਦਾ ਖੁਸ਼ ਰਹਿਣਾ, ਉਹਨਾਂ ਦੀ ਹੈਲਥ ਠੀਕ ਰਹਿਣੀ, ਸਾਨੂੰ ਸਿਰਫ ਉਹ ਮੈਟਰ ਕਰਨ ਲੱਗ ਜਾਂਦਾ ਨਾ ਇੱਕ ਵਕਤ ਤੇ ਕਿ ਇਹ ਠੀਕ ਰਹਿਣ, ਹੈ ਨਾ? ਮਤਲਬ ਮੈਂ ਆਪਣੇ ਜਿੱਦਾਂ ਫਾਦਰ ਸਾਹਿਬ ਲਈ ਕੁਛ ਨਹੀਂ ਕਰ ਪਾਈ, ਆਪਣੇ ਪਾਪਾ ਲਈ, ਮੇਰੇ ਹਾਲਾਤ ਹੀ ਇੱਦਾਂ ਦੇ ਸੀਗੇ। ਮੈਂ ਬਹੁਤ ਕੁਛ ਕੀਤਾ ਹੈ ਜ਼ਿੰਦਗੀ 'ਚ, but not for my parents, but maybe for others. But ਮੈਨੂੰ ਲੱਗਦਾ ਕਿ ਇੱਕ ਮੌਕਾ ਖੁੰਝ ਗਿਆ, ਪਰ ਜਿਹੜਾ ਮੇਰੇ ਕੋਲ ਹੁਣ ਮੌਕਾ ਆਇਆ ਨਾ ਮੇਰੇ ਮੰਮਾ ਨੂੰ ਖੁਸ਼ ਰੱਖਣ ਦਾ, ਮੈਂ ਟਰਸਟ ਮੀ ਕਿ ਮੈਂ ਨਾ ਕੋਈ ਵੀ ਐਸਾ ਮੌਕਾ ਨਹੀਂ ਆਪਣੇ ਹੱਥੋਂ ਜਾਣ ਦਿੰਦੀ ਆਪਣੇ ਮੰਮਾ ਨੂੰ ਖੁਸ਼ ਕਰਨ ਦਾ। I do everything for my mom. ਜੋ ਮੈਂ ਪੋਸੀਬਲ ਕਰ ਸਕਦੀ ਹਾਂ ਉਹਨਾਂ ਲਈ ਕਰਦੀ ਹਾਂ, ਵਟ ਐਵਰ। ਮਤਲਬ ਬਸ ਐਵੇਂ ਫਾਲਤੂ ਚ ਸ਼ਾਪਿੰਗ ਕਰਾਉਂਦੀ ਰਹੂੰਗੀ ਉਹਨਾਂ ਨੂੰ ਕਿ ਬਸ ਮੈਨੂੰ ਇਹ ਹੁੰਦਾ ਕਿ ਤੁਸੀਂ ਨਵੇਂ ਤੋਂ ਨਵੇਂ ਕੱਪੜੇ ਪਾਓ, ਤੁਸੀਂ ਜੁਐਲਰੀ ਲਓ, ਤੁਸੀਂ ਜੋ ਤੁਹਾਡਾ ਜੀ ਕਰਦਾ ਤੁਸੀਂ ਕਰੋ, ਕਿਉਂਕਿ ਇੱਕ ਵਕਤ ਆਊਗਾ ਜਦੋਂ ਸਿਰਫ ਤੁਹਾਨੂੰ ਤੁਹਾਡੇ ਪੇਰੈਂਟਸ ਜਿਹੜੇ ਆ ਨਾ, ਉਹ ਸਭ ਤੋਂ ਜ਼ਿਆਦਾ ਮੈਟਰ ਕਰਨ ਲੱਗ ਜਾਣਗੇ। ਤੇ ਮੇਰੀ ਜ਼ਿੰਦਗੀ ਦਾ ਵੀ ਵਕਤ ਚੱਲ ਰਿਹਾ ਐਂਡ ਮੈਂ ਹਰ ਇੱਕ ਉਸ ਬੱਚੇ ਲਈ ਦਿਲੋਂ ਦੁਆ ਮੰਗਦੀ ਹਾਂ ਜਿਹੜੇ ਆਪਣੇ ਪੇਰੈਂਟਸ ਲਈ ਉਹਨਾਂ ਨੂੰ ਇੱਕ ਸੋਹਣੀ ਜ਼ਿੰਦਗੀ ਦੇਣ ਲਈ ਮਿਹਨਤ ਕਰ ਰਹੇ ਨੇ। ਮੇਰੀਆਂ ਦੁਆਵਾਂ ਤੇ ਮੇਰਾ ਪਿਆਰ ਹਰ ਇੱਕ ਉਸ ਬੱਚੇ ਦੇ ਨਾਲ, ਹਰ ਇੱਕ ਉਸ ਸ਼ਖਸ ਦੇ ਨਾਲ ਹੈ। ਤੁਸੀਂ ਖੁਸ਼ ਰਹੋ। Thank you.
Punjabi ਗਾਇਕ ਜ਼ਫਰ ਸਦੀਕੀ ਫਿਲਹਾਲ ਲਾਈਵ ਸ਼ੋਅ ਕਰਦੇ ਹੋਏ ਨਜ਼ਰ ਆਏ ਨੇ ਤੇ ਇਸ ਹੀ ਲਾਈਵ ਸ਼ੋਅ ਦੇ ਵਿੱਚ ਵੇਖਿਆ ਗਿਆ Karamjit Anmol ਨੂੰ। ਹਾਲਾਂਕਿ Karamjit Anmol ਜ਼ਫਰ ਤੋਂ ਉੱਤੇ ਹਜ਼ਾਰਾਂ ਦੇ ਨੋਟਾਂ ਦੀਆਂ ਥੱਦੀਆਂ ਵਾਰਦੇ ਹੋਏ ਨਜ਼ਰ ਆਏ ਨੇ। ਜੀ ਬਿਲਕੁਲ, ਉਹਨਾਂ ਦੀ ਗਾਇਕੀ ਸੁਣ ਕੇ Karamjit Anmol ਇੰਨੇ ਕੁ ਖੁਸ਼ ਹੋ ਜਾਂਦੇ ਨੇ ਤਾਂ ਹਜ਼ਾਰਾਂ ਨੋਟ ਕਹਿ ਸਕਦੇ ਹਾਂ ਕਿ ਜ਼ਫਰ ਦੇ ਉੱਤੋਂ ਵਾਰ ਦਿੱਤੇ ਜਾਂਦੇ ਨੇ। ਤਾਂ ਇਹ ਵੀਡੀਓ ਜਿਹੜੀ ਹੈ ਜ਼ਫਰ ਦੇ ਵੱਲੋਂ ਸਾਰਿਆਂ ਦੇ ਨਾਲ ਸਾਂਝੀ ਕੀਤੀ ਗਈ ਹੈ, ਜਿਸ ਦੇ ਵਿੱਚ Karamjit Anmol ਆਪਣਾ ਪਿਆਰ ਲੁਟਾਉਂਦੇ ਹੋਏ ਨਜ਼ਰ ਆਏ ਨੇ। ਆਓ ਅਸੀਂ ਵੀ ਵੇਖ ਲੈਂਦੇ ਹਾਂ ਖੂਬਸੂਰਤ ਵੀਡੀਓ।
ਅੱਜ ਦੇ ਇਸ ਖਾਸ ਸ਼ੋਅ ਦੇ ਵਿੱਚ ਸਿਰਫ ਇੰਨਾ ਹੀ। ਫਿਰ ਮਿਲਾਂਗੇ ਕੁਝ ਲੇਟੈਸਟ ਅਪਡੇਟਸ ਦੇ ਨਾਲ। ਤਦ ਤੱਕ ਦੇ ਲਈ ਮੈਨੂੰ ਦਿਓ ਇਜਾਜ਼ਤ। ਧੰਨਵਾਦ।